Patiala ਦੇ ਵਿੱਚ ਹੀ ਇਸੇ ਤਰ੍ਹਾਂ ਦੀ ਹਿੰਸਕ ਘਟਨਾ ਵੇਖਣ ਨੂੰ ਮਿਲੀ, ਜਿੱਥੇ Aam Aadmi Party ਦੇ ਉਮੀਦਵਾਰ ਧਰਮਵੀਰ ਗਾਂਧੀ ਤੇ ਹਮਲਾ ਕੀਤਾ ਗਿਆ। ਇੱਟਾਂ ਦੇ ਨਾਲ ਧਰਮਵੀਰ ਗਾਂਧੀ ਤੇ ਹਮਲਾ ਕੀਤਾ ਗਿਆ ਅਤੇ ਇਹ ਹਮਲਾ ਕੀਤਾ, ਖਬਰਾਂ ਮਿਲ ਰਹੀਆਂ ਨੇ ਕਿ ਅਕਾਲੀ ਕਾਉਂਸਲਰ ਹਰਜਿੰਦਰ ਸਿੰਘ ਨੇ ਧਰਮਵੀਰ ਗਾਂਧੀ ਤੇ ਹਮਲਾ ਕੀਤਾ। ਧਰਮਵੀਰ ਗਾਂਧੀ ਹਮਲੇ ਦੇ ਵਿੱਚ ਜ਼ਖਮੀ ਵੀ ਹੋਏ ਅਤੇ ਬਾਅਦ ਦੇ ਵਿੱਚ ਉਹ ਧਰਨਾ ਲਗਾ ਕੇ ਬੈਠ ਗਏ। ਅਕਾਲੀ ਕੌਂਸਲਰ ਹਰਜਿੰਦਰ ਨੇ ਧਰਮਵੀਰ ਗਾਂਧੀ ਤੇ ਹਮਲਾ ਕੀਤਾ, ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ ਧਰਮਵੀਰ ਗਾਂਧੀ ਤੇ। ਇਸ ਹਮਲੇ ਦੇ ਵਿੱਚ ਧਰਮਵੀਰ ਗਾਂਧੀ ਜ਼ਖਮੀ ਵੀ ਹੋਏ ਨੇ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਧਰਮਵੀਰ ਗਾਂਧੀ ਧਰਨਾ ਲਗਾ ਕੇ ਬੈਠੇ ਹੋਏ ਨੇ। Patiala ਤੋਂ Aam Aadmi Party ਦੇ ਉਮੀਦਵਾਰ ਨੇ ਡਾਕਟਰ ਧਰਮਵੀਰ ਗਾਂਧੀ, ਪੇਸ਼ੇ ਤੋਂ ਡਾਕਟਰ ਨੇ, ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਸਨ। Aam Aadmi Party ਵੱਲੋਂ ਇਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ ਸੀ Patiala ਤੋਂ। Patiala ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਦੀਪਿੰਦਰ ਸਿੰਘ ਢਿੱਲੋਂ, ਕਾਂਗਰਸ ਵੱਲੋਂ ਪਰਨੀਤ ਕੌਰ ਚੋਣ ਮੈਦਾਨ ਦੇ ਵਿੱਚ ਨੇ ਅਤੇ Aam Aadmi Party ਦੇ ਧਰਮਵੀਰ ਗਾਂਧੀ ਵੀ ਇਹਨਾਂ ਨੂੰ ਟੱਕਰ ਦੇਣ ਦਾ ਦਾਅਵਾ ਕਰ ਰਹੇ ਸਨ। ਧਰਮਵੀਰ ਗਾਂਧੀ ਤੇ ਹਮਲਾ ਹੋਇਆ। ਅੱਜ ਪੂਰੇ ਪੰਜਾਬ ਦੇ ਵਿੱਚ ਮਤਦਾਨ ਹੋ ਰਿਹਾ ਸੀ, Patiala ਦੇ ਵਿੱਚ ਹਿੰਸਕ ਘਟਨਾ ਸਾਹਮਣੇ ਆਈ, ਧਰਮਵੀਰ ਗਾਂਧੀ ਤੇ ਹਮਲਾ ਕੀਤਾ ਗਿਆ ਇੱਟਾਂ ਰੋੜਿਆਂ ਦੇ ਨਾਲ।